రెడ్డి ਦਾ ਇਹ ਜੈਂਡਰੀ ਕਾਰਟੀ ਦੇ ਅੱਲਾਹ ਸਭਾ ਬਰਾਬਰ ਦੀ ਸੀ ਜਿਹੜਾ ਜਿਹੜਾ ਤਰੀਕਾ ਸੀ ਉਹ ਆਏ ਜ਼ਿਲ੍ਹਾ ਦਾਦਾਰ ਨੇ ਖਾਣੇ ਦਾ ਕੰਮ ਕਰਨਾ ਅੱਛਾ ਆ ਜੀ ਸਰ ਥੋੜਾ ਜਿਆ ਸਾਦਰ ਥੋੜਾ ਨਾਲ ਨਾਲ ਤਰੀਕਾ ਵੀ ਹੋਦਾ ਜੀ ਕਿਹਾ ਉਹਨਾਂ ਦੀ ਕਬਾੜ ਵਾਲੇ ਦੀ ਬੁਨਿਆਦ ਕੀ ਕਰੀ ਜੀ ਨਾਰਮਲ ਜੰਦ ਕਿੰਮਲ ਵਗੈਰਾ ਇਹਨਾਂ ਜੇ ਤੁਸੀਂ ਦੇਖੋਗੇ ਨਾ ਤੁਹਾਡੀ ਟੈਸਟ ਜਾਨੇ ਇੱਕ ਬੰਦਾ ਕੰਬਲ ਰੱਖਦਾ ਹੈ ਉਹ ਕੰਬਲ ਵਿੱਚੋਂ ਦੇ ਬਾਹਰ ਉੱਤੇ ਜਾ ਕੇ ਰੱਖੀ ਗਏ। ਕਿ ਕੁਤਵਾਲੀ ਥਾਣੇ ਜੁਰਸ਼ਵਿੰਦਰ ਨਵੇਂ ਪ੍ਰੋਫੈਸ਼ਨਲ ਡੀਐਸਪੀ ਨੇ ਇਹਨਾਂ ਕੋਲ ਚਾਰਜ ਹੈ ਥਾਣੇ ਦਾ ਕੁਤਵਾਲੀ ਦਾ ਨਾਲ ਇਨਸਪੈਕਟਰ ਹਰਜਿੰਦਰ ਸਿੰਘ ਅੰਡਰ ਦੀ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਤੇ ਐਸਪੀ ਸਪੈਸ਼ਲ ਬ੍ਰਾਂਚ ਇਹਨਾਂ ਨੇ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਪੰਜ ਬੰਦਿਆਂ ਨੂੰ ਅਰੈਸਟ ਕੀਤਾ ਜਿਹਦੇ ਚ ਇੱਕ ਲੇਡੀ ਹੈ ਸੁਦੇਸ਼ ਦੋ ਮੁੰਡੇ ਹੈ ਸਾਹਿਲ ਨਾਮ ਦੇ ਦੋਨਾਂ ਦਾ ਨਾਮ ਸਾਹਿਲ ਹੈ ਇੱਕ ਦਾ ਨਾਮ ਵਰੁਣ ਕੁਮਾਰ ਹੈ ਤੇ ਤੀਜੇ ਚੌਥੇ ਦਾ ਨਾਮ ਮਨੀਸ਼ ਕੁਮਾਰ ਹੈ ਸੋ ਇਹਨਾਂ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਕੋਲੋਂ ਦੋ ਵੈਪਨ ਰਿਕਵਰ ਹੋਏ ਇੱਕ 315 ਬੋਰ ਦਾ ਨਾਲ ਚਾਰ ਇਹਨਾਂ ਤੋਂ ਲਾਈਵ ਰਾਉਂਡ ਰਿਕਵਰ ਹੋਏ ਤੇ ਇੱਕ ਪਿਸਤੌਲ ਹੈ 32 ਬੋਰ ਦਾ ਨਾਲ ਪੰਜ ਲਾਈਵ ਰਾਉਂਡ ਦੇ ਰਿਕਵਰ ਹੋਏ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਇਹਨਾਂ ਦਾ ਜਿਹੜਾ ਮੇਨ ਸਰਗਨਾ ਹੈ ਮਾਨਵ ਉਹ ਹਜੇ ਏਟ ਟੂ ਬੀ ਅਰੈਸਟਡ ਹੈ ਭੱਜਿਆ ਹੋਇਆ। ਬਟ ਉਹਦੇ ਤੇ 21 ਪਰਚੇ ਟੋਟਲ ਦਰਜ ਨੇ। ਅਲੱਗ-ਅਲੱਗ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ ਅਲੱਗ-ਅਲੱਗ ਸਾਲ ਦੇ। ਸੋ ਇਹਨਾਂ ਦੇ ਅਰੇਸ਼ਨਲ ਸਾਡੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ 8 ਪਰਚੇ ਨੇ ਉਹ ਟਰੇਸ ਹੋਏ ਜਿਹੜੇ ਚੋਰੀ ਦੇ ਸੀਗੇ ਵੱਖ-ਵੱਖ ਟਾਈਮ ਦੇ 2023 ਦੇ ਵੀ ਇਹਦੇ ਵਿੱਚ ਮੁਕਦਮੇ ਨੇ 2024 ਦੇ ਐ ਤੇ 2025 ਦੇ ਸੋ ਇਹ ਮੁਕਦਮੇ ਟਰੇਸ ਹੋਏ 8 ਇਹਨਾਂ ਚ ਸਿਵਲ ਲਾਈਨ ਦੇ ਤਿੰਨ ਮੁਕਦਮੇ ਨੇ ਲੋਰੀਗੇਟ ਦੇ ਤਿੰਨ ਮੁਕਦਮੇ ਨੇ ਤੇ ਦੋ ਕੁਤਵਾਲੀ ਦੇ 8 ਮੁਕਦਮੇ ਜਿਵੇਂ ਮੈਂ ਦੱਸਿਆ ਕਿ ਟਰੇਸ ਹੋਏ ਇਹਦੇ ਵਿੱਚ ਰਿਕਵਰੀ ਦੋ ਵੈਪਨਸ ਤੋਂ ਇਲਾਵਾ ਇੱਕ ਕਿਰਪਾਨ ਰਿਕਵਰ ਹੋਈ ਹੈ ਇੱਕ ਗੰਡਾਸੀ ਰਿਕਵਰ ਹੋਈ ਏ ਕਿਰਚ ਰਿਕਵਰ ਹੋਈ ਏ ਤੇ ਦੋ ਮੋਟਰਸਾਈਕਲ ਵੀ ਰਿਕਵਰ ਹੋਏ ਜਿਹੜੇ ਕਿ ਚੋਰੀ ਦੇ ਇਹਨਾਂ ਚ ਇੱਕ ਸਪਲੈਂਡਰ ਹੈ ਤੇ ਇੱਕ ਪਲਸਰ ਹੈ ਇਹ ਜਿਹੜੇ ਪੰਜ ਬੰਦੇ ਨੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਹੈ ਮਨੀਸ਼ ਕੁਮਾਰ ਇਹਦੇ ਤੇ ਵੀ ਸੱਤ ਪਰਚੇ ਦਰਜ ਨੇ ਜਿਵੇਂ ਪਹਿਲਾਂ ਦੱਸਿਆ ਇਹਨਾਂ ਦਾ ਜਿਹੜਾ ਹੈਡ ਹੈ ਮਾਨਵ ਉਹਦੇ ਤੇ 21 ਪਰਚੇ ਦਰਜ ਨੇ ਉਹ ਪੀਓ ਹੈaryana ਦਾ ਜਿਹੜਾ ਮਨੀਸ਼ ਕੁਮਾਰ ਹੈ ਇਹ ਵੀ ਪੀਓ ਹੈaryana ਦਾ ਜਿਹਦੇ ਤੇ ਸੱਤ ਪਰਚੇ ਦਰਜ ਨੇ ਸੋ ਇਹ ਹਰਿਆਣਾ ਪੁਲਿਸ ਦਾ ਪੀਓ ਵੀ ਅਰੈਸਟ ਹੋਇਆ ਨਾਲ ਤਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ 8 ਮੁਕਦਮੇ ਵੀ ਆਪਣੇ ਤੇ ਟ੍ਰੇਸ ਹੋਏ। ਸੋ ਜਿਹੜਾ ਪਿੱਛੇ ਵਾਰਦਾਤਾਂ ਹੋ ਰਹੀਆਂ ਸੀ ਚੋਰੀ ਦੀਆਂ ਇਹਨਾਂ ਦੀ ਰੈਸ਼ਨਲ ਕਾਫੀ ਠੱਲ ਪਾਉਗੀ। ਬਾਕੀ ਇਹਨਾਂ ਨੂੰ ਜਦੋਂ ਹੋਰ ਪੁੱਛਗਿਛ ਕਰਾਂਗੇ ਸੋ ਸਾਨੂੰ ਉਮੀਦ ਹੈ ਕਿ ਹੋਰ ਵੀ ਮੁਕਦਮੇ ਤੇ ਟ੍ਰੇਸ ਹੋਣਗੇ। ਸਰ ਇਹ ਉਹੀ ਨੇ ਜੀ ਜਿਹੜੇ ਸਬਜ਼ੀ ਮੰਡੀ ਦੇ ਨੇੜੇ ਦੇ ਵੀ ਹੈਗੇ। ਸਰ ਕਹਿੰਦੇ ਸੀ ਪੁਲਿਸਰ ਦੇ ਵਾਰਦਾਤਾਂ ਕਰਦੇ ਸੀ ਕਹਿੰਗੇ ਜੀ ਉਹ ਵੀ ਹੈਗਾ ਉਹ ਵੀ ਇਹਨਾਂ ਤੋਂ ਟ੍ਰੇਸ ਹੋਈਆਂ। ਕੁਝ ਵਾਰਦਾਤਾਂ ਹੋਰ ਵੀ ਜਿਵੇਂ ਸਨ ਲਾ ਕੇ ਚੋਰੀ ਕਰਨ ਵਾਲੀ ਵਾਰਦਾਤਾਂ ਉਹ ਵੀ ਟ੍ਰੇਸ ਹੋਈਆਂ। ਇਹ ਕਿੱਥੇ ਦੇ ਲੈਣ ਵਾਲੇ ਨੇ? ਇਹ ਸਾਰੇ ਹਰਿਆਣੇ ਦੇ ਰਹਿਣ ਵਾਲੇ ਤੇ ਉੱਚੋਂ ਹੀ ਆ ਕੇ ਇੱਥੇ ਪਟਿਆਲੇ ਕਿਰਾਏ ਤੇ ਰਹਿੰਦੇ ਪਏ ਸੀ ਜਿਵੇਂ ਪਹਿਲਾਂ ਵੀ ਅਸੀਂ ਗੈਂਗ ਫੜਿਆ ਸੀਗਾ ਸਮੈਟ ਤੋਂ ਰਿਕਵਰ ਹੋਈ ਸੀ ਸਾਢੇ 3 ਕਿਲੋ ਵੀ ਹਰਿਆਣੇ ਦਾ ਪੀਓ ਸੀਗਾ ਉਹ ਵੀ ਇੱਥੇ ਆ ਕੇ ਕਿਰਾਏ ਤੇ ਰਹਿ ਰਿਹਾ ਸੀਗਾ ਸੋ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਆ ਕਿ ਜਿਹੜੇ ਵੀ ਕੋਈ ਟੈਨੈਂਟ ਪਟਿਆਲਾ ਵਿੱਚ ਰਹਿੰਦੇ ਆ ਕੇ ਜਿਹੜੇ ਓਨਰ ਨੇ ਆਪਣੀ ਪ੍ਰਾਪਰਟੀ ਦੇ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਂ ਏ ਡੀ ਸੀ ਸਾਹਿਬ ਵੱਲੋਂ ਆਰਡਰ ਜਾਰੀ ਹੋ ਜਾਣਗੇ 144 ਦੇ ਜਿਹੜਾ ਪੁਰਾਣਾ 144 ਸੀ ਹੁਣ 160 ਉਹਦੇ ਆਰਡਰ ਜਾਰੀ ਹੋ ਜਾਣਗੇ ਜਿਹੜਾ ਵੀ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਵਾਊਗਾ ਉਹਦੇ ਖਿਲਾਫ ਪੁਲਿਸ ਐਕਸ਼ਨ ਲਾਊਗੀ ਪਰਚੇ ਦਰਜ ਕੀਤੇ ਜਾਣਗੇ ਤੇ ਜਿਹੜਾ ਵੀ ਕੋਈ ਇਹੋ ਜਿਹਾ ਬੰਦਾ ਮਿਲ ਜਾਂਦਾ ਕਿ ਬਿਨਾ ਵੈਰੀਫਿਕੇਸ਼ਨ ਦੇ ਰਹਿ ਰਿਹਾ ਉਹ ਟੈਨੈਂਟ ਤੇ ਵੀ ਕਾਰਵਾਈ ਹੋਊਗੀ ਤੇ ਜਿਹੜਾ ਮਾਲਕ ਹੈ ਪ੍ਰਾਪਰਟੀ ਦਾ ਉਹਤੇ ਵੀ ਕਰ ਸਰ ਵੈਪਨ ਦੀ ਰਿਕਵਰੀ ਹੋਈ ਹੈ ਕੋਈ ਦਾ ਰਿਕਾਰਡ ਪਤਾ ਲੱਗਿਆ ਵੈਪਨ ਕਿੱਥੋਂ ਲੈ ਕੇ ਆਏ ਸੀ ਕਿਵੇਂ ਸੀ ਇਹਦੇ ਇਹਨਾਂ ਦੀ ਪੁੱਛਗਿੱਛ ਤੇ ਕਲੀਅਰ ਹੋਊਗਾ ਕਿ ਵੈਪਨ ਕਿੱਥੋਂ ਲੈ ਕੇ ਆਏ ਕਿੰਨੇ ਦੇ ਵੈਪਨ ਲੈ ਕੇ ਆਏ ਤੇ ਕਿਹੜਾ ਬੰਦਾ ਸੀ ਜਿੰਨੇ ਇਹਨਾਂ ਨੂੰ ਵੈਪਨ ਸਪਲਾਈ ਦਿੱਤੇ ਇੱਕ ਟੈਨੈਂਟ ਦਾ ਜ਼ਿਕਰ ਕਰ ਰਹੇ ਹੋ ਸਰ ਤੁਸੀਂ ਕਿ ਜੋ ਕਿਰਾਏ ਤੇ ਕਿਸੇ ਕੋਲ ਰਹਿੰਦਾ ਹੈ ਤਾਂ ਉਸ ਦੀ ਵੈਰੀਫਿਕੇਸ਼ਨ ਹੋ ਦੇਗੀ ਲੇਕਿਨ ਜਿਹੜੇ ਸੜਕਾਂ ਤੇ ਰਹਿੰਦੇ ਨੇ ਜੀ ਉਹਨਾਂ ਦੇ ਕੋਲ ਅਧਿਕਤਰ ਕੋਲ ਆਧਾਰ ਕਾਰਡ ਜਿਹੜੇ ਨੇ ਉਹ ਨਹੀਂ ਨਹੀਂਗੇ ਨਾ ਉਹਨਾਂ ਦੇ ਆਪਣੇ ਸਟੇਟ ਦੇ ਨਾਂ ਪੰਜਾਬ ਦੇ ਸਟੇਟ ਦੇ ਉਹਨਾਂ ਤੇ ਕਿਵੇਂ ਦਾ ਆਪਰੇਸ਼ਨ ਚਲਾਇਆ ਜਾ ਰਿਹਾ ਉਹਨਾਂ ਤੇ ਕਿਵੇਂ ਦੀ ਕਾਰਵਾਈ ਹੈ ਦੇਖੋ ਸਟੈਪ ਵਾਈਜ਼ ਹੈ ਜਿਹੜਾ ਜ਼ਿਆਦਾ ਸਾਡੇ ਲਈ ਜ਼ਰੂਰੀ ਹੈ ਉਹ ਹੈਗਾ ਕਿ ਟੈਨੈਂਟ ਜੇ ਕੋਈ ਬੰਦਾ ਉੱਥੇ ਰਹਿ ਰਿਹਾ ਬਿਕਾਜ਼ ਆਪਰੇਸ਼ਨ ਜੇ ਕੋਈ ਇਹੋ ਜਿਹਾ ਕ੍ਰਿਮੀਨਲ ਆਪ ਉਹਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੈ ਰਹਿਣ ਵਾਸਤੇ ਉਹਨੇ ਵੈਪਨ ਵੀ ਰੱਖਣੇ ਆ ਉਹਨੇ ਚੋਰੀ ਦਾ ਸਮਾਨ ਵੀ ਰੱਖਣਾ ਕੋਈ ਜਿਹੜਾ ਸਨੇਚਿੰਗ ਕਰਦਾ ਹੁੰਦਾ ਸਮਾਨ ਵੀ ਰੱਖਣਾ ਸੋ ਉਹਨਾਂ ਤੇ ਜ਼ਿਆਦਾ ਠੱਲ ਪਾਨ ਦੀ ਲੋੜ ਹੈ ਉਸ ਤੋਂ ਇਲਾਵਾ ਜਿਹੜੇ ਕੋਈ ਬਾਹਰ ਰਹਿ ਰਹੇ ਆ ਜਿਹੜੇ ਇਹੋ ਜੀ ਜਗ੍ਹਾ ਨਹੀਂ ਕਿ ਜਿਹਨੂੰ ਆਪਾਂ ਚਾਰਦੁਵਾਰੀ ਕਹਿ ਸਕਦੇ ਆ ਇਹੋ ਜੀ ਜਗ੍ਹਾ ਤੇ ਰਹਿ ਰਹੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਾਂ ਇੱਕ ਗੈਂਗ ਪਰਿਆਵਤ ਕਿੰਨੇ ਸਮੇਂ ਤੋਂ ਐਕਟਿਵ ਜਿਹਵੇਂ ਮੈਂ ਦੱਸਿਆ ਕਿ 2023 ਦੇ ਵੀ ਪਰਚੇ ਨੇ ਸੋ 2025 ਦੇ ਵੀ ਪਰਚੇ ਨਵੰਬਰ 2023 ਦਾ ਵੀ ਇਹਦੇ ਵਿੱਚ ਪਰਚਾ ਹੈਗਾ ਸੋ ਕਹਿ ਸਕਦੇ ਆ ਕਿ ਪਿਛਲੇ ਡੇਟ ਤੋਂ ਹਾਲ ਤੋ ਇੱਥੇ ਐਕਟਿਵ ਸੀਗੇ ਇਹ ਕਿਸੇ ਦੇ ਸ਼ੈਲਟਰ ਚ ਸੀਗੇ ਸੋ ਅ ਕਹਿਣਾ ਮੁਸ਼ਕਲ ਹੈ ਹਜੇ ਇਹ ਤਫਤੀਸ਼ ਚਾਹੂਗਾ ਕਿ ਕਿਸੇ ਦੀ ਸ਼ੈਲਟਰ ਚ ਸੀਗੇ ਕਿ ਨਹੀਂ ਬਟ ਇਹ ਜ਼ਰੂਰ ਹੈ ਕਿ ਜਿਹੜਾ ਇਹਨਾਂ ਦਾ ਮੁੱਖ ਸਰਗਨਾ ਮਾਨਵ ਉਹਦੀ ਇਨਵੋਲਵਮੈਂਟ ਇਨ ਆ ਕੇਸਿਸ ਚ ਹੋਏਗੀ